ਸ਼ਹੀਦ ਭਗਤ ਸਿੰਘ ਨਗਰ ਦੇ ਜ਼ਿਲ੍ਹੇ NAWANSHAHR ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। NAWANSHAHR ਦਾ ਸਲੋਹ ਰੋਡ ਬੀਐਸ ਟੈਲੀਕਾਮ ਦੀ ਦੁਕਾਨ ਤੇ ਲੱਗੀ ਅੱਗ, ਲੱਖਾਂ ਰੁਪਇਆਂ ਦਾ ਹੋਇਆ ਨੁਕਸਾਨ। ਦੁਕਾਨਦਾਰ ਨੇ ਦੱਸਿਆ ਕਿ ਜਦੋਂ ਆ ਕੇ ਵੇਖਿਆ ਧੂੰਆਂ ਹੀ ਧੂੰਆਂ ਨਜ਼ਰ ਆਉਂਦਾ ਸੀਗਾ। ਏਸੀ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਤੇ ਨਾਲ ਹੋਰ ਬਹੁਤ ਕੀਮਤੀ ਸਮਾਨ ਸੜ ਕੇ ਸੁਆਹ ਹੋਇਆ। ਆਓ ਵੇਖੀਏ ਦੁਕਾਨਦਾਰ ਕੀ ਕਹਿ ਰਹੇ ਹਨ।
ਭਾਜੀ, ਕੀ ਨਾਮ ਆਪਣਾ
ਸੁਖਦੇਵ ਸ਼ਰਮਾ ਜੀ।
ਤੇ ਦੁਕਾਨ ਦਾ ਨਾਮ?
B S telecom, ਫਲੋਰ ਤੇ।
ਸਲੋਹ ਰੋਡ ਤੇ ਦੁਕਾਨ ਹੈ। ਤੇ ਕੀ ਵਾਕਿਆ ਹੋਇਆ ਕਿ ਦੁਕਾਨ ਦਾ ਸਮਾਨ ਜਿਹੜਾ ਸਾਰਾ ਹੀ ਅ, ਕਾਲਾ ਫਿਰ ਗਿਆ?
ਇਹ ਵਾਕਿਆ ਕੀ ਹੋਇਆ ਸਾਡੀ ਸਮਝ ਤੋਂ ਬਾਹਰ ਹੈ ਜੀ। ਮੈਂ ਨੋਰਮਲੀ ਜਿਵੇਂ ਸਵੇਰੇ ਆਉਂਦਾ, ਸੱਤ ਵਜੇ ਆ ਕੇ ਦੁਕਾਨ ਖੋਲ੍ਹੀ ਮੈਂ, ਬਾਹਰੋਂ ਕੋਈ ਸਿਮਟਮ ਨਹੀਂ ਸੀਗਾ। ਜਿੱਲੇ ਸ਼ਟਰ ਚੱਕਿਆ ਮੈਂ ਤੇ ਅੰਦਰੋਂ ਬਿਲਕੁਲ ਕਾਲਾ ਸੀ, ਕੈਮਰਾ ਵੀ ਨਹੀਂ ਚੱਲਿਆ ਤੇ ਏ ਸੀ ਉਸੀ ਸਾਰਾ ਕੁਝ ਮੈਲ ਮੈਲਟ ਹੋ ਚੁੱਕਿਆ ਸੀਗਾ। ਫਿਰ ਮੈਂ ਬੇਟੇ ਨੂੰ ਫੋਨ ਕੀਤਾ ਤੇ ਨਾਲ ਆਪਣੇ ਨੇਬਰ ਨੂੰ ਫੋਨ ਕੀਤਾ ਤੇ ਉਸ ਤੋਂ ਬਾਅਦ 'ਚ ਜੋ ਕੁਛ ਵੀ ਆ ਤੁਹਾਡੇ ਸਾਹਮਣੇ ਹੈ, ਮਤਲਬ ਟੋਟਲੀ ਦੁਕਾਨ ਕਾਲੀ, ਟੋਟਲੀ ਸਮਾਨ ਖਰਾਬ ਹੋ ਚੁੱਕਿਆ ਜੀ। ਤੇ
ਜਦੋਂ ਜਦੋਂ ਤੁਸੀਂ ਦੁਕਾਨ ਖੋਲ੍ਹੀ, ਅੰਦਰ ਧੂੰਆਂ ਵਗੈਰਾ ਸੀ?
ਧੂੰਆਂ ਕੁਛ ਨਹੀਂ ਸੀਗਾ, ਮਤਲਬ ਰਾਤ ਲੱਗੀ ਹੋਈ, ਸਵੇਰੇ ਠੰਡਾ ਸੀ। ਮੈਂ ਤਾਂ ਦਰਵਾਜ਼ਾ ਵੀ ਸਾਈਡ ਨੂੰ ਹੋ ਕੇ ਖੋਲ੍ਹਿਆ ਕਿ ਮੈਂ ਸ਼ਾਇਦ ਜਿੱਦਾਂ ਸੇਕ ਪੈਂਦਾ ਹੁੰਦਾ ਅੰਦਰ, ਮੈਂ ਵੀ ਇੱਧਰਲੀ ਸਾਈਡ ਖੜ੍ਹ ਕੇ ਦਰਵਾਜ਼ਾ ਖੋਲ੍ਹਿਆ।
ਜੀ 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 ਇਹ ਜਿਹੜਾ ਦੁਕਾਨ ਦਾ ਸ਼ਟਰ ਸੀ, ਕੋਈ ਗਰਮ ਵਗੈਰਾ ਸੀ?
ਬਿਲਕੁਲ ਠੰਡਾ ਸੀਗਾ, ਕੁਛ ਨਹੀਂ ਸੀਗਾ ਜੀ।
ਕੀ ਕੀ ਨੁਕਸਾਨ ਹੋਇਆ ਭਾਈ ਇਹਦਾ?
ਨੁਕਸਾਨ ਮੇਨ ਐਵਰੇਜ ਜੋ ਨਜ਼ਰ ਆ ਰਿਹਾ, ਏਸੀ, ਐਗਜ਼ਾਸਟ ਫੈਨ, ਲਾਈਟਾਂ, ਕੈਮਰੇ ਤੇ ਉਸ ਤੋਂ ਇਲਾਵਾ ਜਿੰਨਾ ਵੀ ਸਮਾਨ ਟੋਟਲੀ ਹੈਗਾ, ਮਤਲਬ ਸਾਰਾ ਹੀ ਕਾਲਾ ਹੋ ਚੁੱਕਿਆ ਟੋਟਲੀ, ਜਿੰਨਾ ਵੀ ਸਮਾਨ ਹੈਗਾ ਦੁਕਾਨ ਦੇ ਵਿੱਚ।
ਜੀ। ਕਿੰਨਾ ਕੁ ਨੁਕਸਾਨ ਹੋਇਆ?
ਹੁਣ ਦੇਖੋ, ਦੁਕਾਨ ਦੇ ਵਿੱਚ ਸਮਾਨ ਤੇ ਲੱਖਾਂ ਦੇ ਵਿੱਚ ਹੁੰਦਾ ਜੀ, ਉਹ ਤਾਂ ਮਤਲਬ ਸਾਰਾ ਕੁਝ ਚੈੱਕ ਕਰਕੇ ਹੀ ਦੱਸ ਸਕਦੇ ਹਾਂ, ਇੱਦਾਂ ਤਾਂ ਆਪਾਂ ਦੱਸ ਨਹੀਂ ਸਕਦੇ,
ਜੀ।
ਹੁਣ ਤੱਕ ਤੁਹਾਨੂੰ ਕਿੰਨਾ ਕੁ ਨਜ਼ਰ ਆਇਆ, ਕਿੰਨਾ ਕੁ ਆਉਂਦਾ?
ਠੀਕ ਹੈ ਨਾ ਜੀ। ਜਿਹੜਾ ਮੋਟਾ ਮੋਟਾ ਹੈਗਾ, ਮਤਲਬ ਡੇਢ ਲੱਖ ਦਾ, ਦੋ ਲੱਖ ਦਾ ਹੈਗਾ ਹੀ ਹੈ ਜੀ, ਜਿੱਦਾਂ ਏ ਸੀ ਹੋ ਗਿਆ, ਲਾਈਟਸ ਹੋ ਗਿਆ, ਕੈਮਰੇ ਹੋ ਗਏ, ਜਿਹੜੇ ਮੇਨ ਦੇਖਦੇ ਪਏ ਹੈ।
ਜਿਹੜੀ ਬਿਜਲੀ ਤੁਸੀਂ ਰਾਤ ਨੂੰ ਬੰਦ ਕਰਕੇ ਜਾਂਦੇ ਕਿ ਚੱਲ?
ਨਹੀਂ, ਮੇਨ ਸਵਿਚ ਆਫ ਤੇ, ਮਤਲਬ ਐਮ ਸੀ ਬੀ ਸਿੱਟੇ ਸਿੱਟ ਕੇ ਜਾਈਦਾ, ਮੇਨ ਸਵਿਚ ਆਫ ਸੀਗਾ, ਸਿਰਫ ਇਨਵਰਟਰ ਚੱਲਦਾ ਹੁੰਦਾ ਉਹ ਵੀ। ਇਸ ਕਰਕੇ ਜਿੱਦਾਂ ਕੈਮਰੇ ਚੱਲਦੇ ਆ ਜਾਂ ਇਸ ਲਾਈਟ ਲਾਈਨ 'ਤੇ ਲਾਈਟਸ ਹੈ ਨਹੀਂ ਗੀਆਂ। ਸਾਨੂੰ ਪੀਜੀ ਵਾਲੇ ਕਿਹਾ ਕਿ ਬਾਹਰ ਇੱਕ ਲਾਈਟ ਚੱਲਦੀ ਛੱਡ ਦਿਆ ਕਰੋ, ਉਹਨਾਂ ਕਰਕੇ ਅਸੀਂ ਬਾਹਰ ਇੱਕ ਲਾਈਟ ਚੱਲਦੀ ਛੱਡੀ ਦੀ, ਉਹ ਇਨਵਰਟਰ 'ਤੇ ਚੱਲਦੀ ਹੈ।
ਤੇ ਜਿਹੜਾ D V R D V R
ਕੋਈ ਇਨਵਰਟਰ ਦੀ sparking?
inverter ਵੀ ਬਿਲਕੁਲ ਸਹੀ ਹੈ।
ਦਾ ਕੋਈ ਬਚਾਅ ਹੋਇਆ ਕਿ ਡੀ ਵੀ ਆਰ?
ਡੀ ਵੀ ਆਰ ਵੀ ਹੁਣ ਚੈੱਕ ਕਰਾਂਗੇ ਜੀ, ਫਿਲਹਾਲ ਤੇ ਠੀਕ ਹੈ, ਬਾਕੀ ਚੈੱਕ ਕਰਕੇ ਦੇਖਾਂਗੇ ਨਾ,
ਅੱਛਾ।
ਕਿਉਂਕਿ ਉਹ ਸਾਰਾ ਕਰਕੇ ਫਿਰ ਉਹਦੀ ਵੀਡੀਓ ਵੂਡੀਓ ਕੱਢ ਕੇ ਦੇਖਦੇ ਹਾਂ ਵੀ ਹੈ ਕਿ ਨਹੀਂ ਹੈ ਉਹਦੇ ਵਿੱਚ, ਕਿਉਂਕਿ ਉਹ ਜਿਹੜੀ ਮੇਨ 'ਤੇ ਲਾਈਟ ਛੱਡੀ ਦੀ ਅਸੀਂ, ਕਿਉਂਕਿ ਉਹ ਉਹ ਜਿੱਦਾਂ ਕਿ ਇੱਥੇ ਚੋਰੀਆਂ ਚੋਰੀਆਂ ਪਿੱਛੇ ਹੋਈਆਂ ਕਾਫੀ, ਅਤੇ ਉਹ ਜਦੋਂ ਪੀ ਸੀ ਆਰ ਵਾਲਿਆਂ ਨੂੰ ਕਿਹਾ ਇੱਕ ਲਾਈਟ ਬਾਹਰ ਲਗਾ ਦਿਓ, ਅਸੀਂ ਲਗਾ ਦਿੱਤੀ।
ਠੀਕ ਹੈ ਜੀ।
ਉਹ ਹੁਣ ਮੈਂ ਮੈਂ ਫਿਰ ਇਨਵਰਟਰ 'ਤੇ ਕਨੈਕਸ਼ਨ ਦੇ ਦਿੱਤਾ। ਮੈਂ ਕਿਹਾ ਵੀ ਜੇ ਲਾਈਟ ਚੱਲ ਵੀ ਜਾਵੇ ਤਾਂ ਵੀ ਚੱਲਦੀ ਰਹੇ, ਪਰ ਉਹ ਲਾਈਟ ਸਵੇਰੇ ਚੱਲਦੀ ਸੀਗੀ, ਉਹ ਬੰਦ ਨਹੀਂ ਸੀਗੀ।
ਉਹ ਉਹ ਚੱਲਦੀ ਸੀ?
ਹਾਂਜੀ, ਉਹ ਬਾਅਦ 'ਚ ਕੱਟੀ ਆ ਕੇ।
ਜੀ, ਤੇ ਜਦੋਂ ਤੁਸੀਂ ਇਨਵਰਟਰ ਦੇਖਿਆ ਤਾਂ ਇਨਵਰਟਰ ਦਾ ਕੋਈ?
ਦੇਖੋ, ਫਿਲਹਾਲ ਤਾਂ ਇਨਵਰਟਰ ਸਾਨੂੰ ਸਹੀ ਲੱਗਦਾ ਜੀ, ਬਾਕੀ ਤਾਂ ਹੁਣ ਤੁਹਾਡੇ ਸਾਹਮਣੇ ਬਾਹਰ ਕੱਢਿਆ, ਹੁਣ ਬਾਅਦ 'ਚ ਸਾਰਾ ਸਿਲੈਕਟ ਹੋ ਕੇ ਕਰਾਂਗੇ ਨਾ ਜੀ, ਕਿਉਂਕਿ ਦੁਕਾਨ ਨੂੰ ਧੋਵਾਂਗੇ ਪਹਿਲਾਂ, ਸਾਫ਼ ਕਰਾਂਗੇ, ਸਮਾਨ ਸਾਫ਼ ਕਰਾਂਗੇ, ਰੰਗ ਰੁੰਗ ਲਾਵਾਂਗੇ, ਫਿਰ ਹੌਲੀ ਹੌਲੀ ਜਿੱਦਾਂ ਵੀ ਸੈਟਿੰਗ ਹੁੰਦੀ ਹੈ ਕਰਾਂਗੇ।
ਜੀ ਜੀ।
ਹੁਣ ਇਹਨੂੰ ਟਾਈਮ ਤਾਂ ਲੱਗ ਜਾਣਾ, ਮਤਲਬ ਇੱਕਦਮ ਤਾਂ ਹੋ ਨਹੀਂ ਜਾਣਾ ਸਾਰਾ ਜੀ।